ਅੱਜ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਪੂਰੇ ਪੰਜਾਬ ਭਰ ਦੇ ਵਿੱਚ ਹੋ ਰਹੀਆਂ ਨੇ। ਸਵੇਰ ਤੋਂ ਹੀ ਲੋਕਾਂ ਦੇ ਵਿੱਚ ਆਪਣੇ ਵੋਟ ਹੱਕ ਨੂੰ ਇਸਤੇਮਾਲ ਕਰਨ ਨੂੰ ਲੈ ਕੇ ਬੜਾ ਉਤਸ਼ਾਹ ਦਿਖ ਰਿਹਾ। ਤਸਵੀਰਾਂ ਮੁਕਤਸਰ ਦੇ ਉਦੈਕਰਨ ਦੇ ਜ਼ੋਨ ਦੀਆਂ ਨੇ। ਤਸਵੀਰਾਂ ਇੱਕ ਵਾਰੀ ਤੁਹਾਨੂੰ ਪਿੱਛੇ ਦੀਆਂ ਵਿਖਾਉਣ ਦੀ ਕੋਸ਼ਿਸ਼ ਕਰੂੰਗਾ ਕਿ ਮਹਿਲਾਵਾਂ ਲਾਈਨ ਦੇ ਵਿੱਚ ਖੜੀਆਂ ਹੋਈਆਂ ਨੇ, ਨਾਲ ਆਦਮੀ ਵੀ ਨੇ। ਔਰ ਸਵੇਰ ਤੋਂ ਹੀ ਜੋ ਮੁਕਤਸਰ ਦੀ ਗੱਲ ਕਰਾਂ ਤਾਂ ਲਗਾਤਾਰ ਹੀ ਸੰਘਣੀ ਧੁੰਦ ਦੇ ਵਿੱਚ ਵੀ ਲੋਕਾਂ ਦਾ ਵੋਟ ਹੱਕ ਇਸਤੇਮਾਲ ਕਰਨ ਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਕਿਉਂਕਿ ਬਜ਼ੁਰਗ ਹੋਵੇ, ਨੌਜਵਾਨ ਹੋਵੇ, ਕਿਉਂਕਿ ਵੋਟਾਂ ਦਾ ਹਰ ਵਾਰ ਜਦੋਂ ਵੀ ਵੋਟਾਂ ਪੈਣੀਆਂ ਹੁੰਦੀਆਂ, ਵੋਟਾਂ ਦਾ ਮੇਲਾ ਹੀ ਕਿਹਾ ਜਾਂਦਾ ਹੈ, ਕਿਉਂਕਿ ਇਸ ਦਿਨ ਤਾਂ ਮੇਲੇ ਤੋਂ ਵੀ ਵੱਧ ਲੋਕਾਂ ਨੂੰ ਚਾਅ ਹੁੰਦਾ, ਕਿਉਂਕਿ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨ ਦੇ ਲਈ ਲੋਕ ਇਹ ਮਤਦਾਨ ਕੇਂਦਰਾਂ ਦੇ ਵਿੱਚ ਪਹੁੰਚਦੇ ਨੇ, ਕਿਉਂਕਿ ਆਪਣੇ ਪਸੰਦੀਦਾ ਉਮੀਦਵਾਰ ਨੂੰ ਲੋਕ ਵੋਟਾਂ ਪਾਉਂਦੇ ਨੇ। ਮੁਕਤਸਰ ਦੀ ਗੱਲ ਕਰਾਂ ਤਾਂ ਜ਼ਿਲ੍ਹੇ ਭਰ ਦੇ ਵਿੱਚ ਛੇ ਸੌ ਉਨੱਤੀ ਪੋਲਿੰਗ ਬੂਥ ਬਣਾਏ ਗਏ ਨੇ, ਜਿਨ੍ਹਾਂ ਦੇ ਵਿੱਚ ਪੰਜ ਲੱਖ ਬਾਈ ਹਜ਼ਾਰ ਇੱਕ ਸੌ ਬਾਨਵੇਂ ਵੋਟਰ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨਗੇ, ਜਿਨ੍ਹਾਂ ਦੇ ਵਿੱਚ ਮਹਿਲਾਵਾਂ ਦੀ ਵੱਖ-ਵੱਖ ਕਹਿ ਸਕਦਾ ਲਗਾਤਾਰ ਹੀ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਦੇ ਆ ਰਹੇ ਨੇ, ਚਾਹੇ ਥਰਡ ਜੈਂਡਰ ਹੋਵੇ, ਜਿਨ੍ਹਾਂ ਦੇ ਵਿੱਚੋਂ ਉਹ ਵੀ ਆਪਣੇ ਅੱਜ ਵੋਟ ਹੱਕ ਦਾ ਇਸਤੇਮਾਲ ਕਰਨਗੇ। ਲੇਕਿਨ ਇੱਕ ਵਾਰੀ ਤਸਵੀਰਾਂ ਮੇਰੇ ਪਿੱਛੇ ਦੀਆਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਔਰ ਤਸਵੀਰਾਂ ਬਖੂਬੀ ਨੇ, ਚਾਹੇ ਬਜ਼ੁਰਗ ਹੋਵੇ, ਤੁਸੀਂ ਸਾਹਮਣੇ ਦੇਖ ਸਕਦੇ ਹੋ, ਉਹ ਲਗਾਤਾਰ ਹੀ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨ ਦੇ ਲਈ ਪਹੁੰਚ ਰਹੇ ਨੇ। ਆਦਮੀਆਂ ਦੀ ਗੱਲ ਕਰਾਂ ਤਾਂ ਦੋ ਲੱਖ ਬਹੱਤਰ ਹਜ਼ਾਰ ਸੱਤ ਸੌ ਛਿਆਹਠ ਆਦਮੀਆਂ ਦੇ ਵੱਲੋਂ ਜ਼ਿਲ੍ਹੇ ਭਰ ਦੇ ਵਿੱਚ ਵੋਟ ਪੋਲਿੰਗ ਕੀਤੀ ਜਾਊਗੀ ਔਰ ਔਰਤਾਂ ਦੀ ਗੱਲ ਕਰਾਂ ਤਾਂ ਦੋ ਲੱਖ ਉਣੰਜਾ ਹਜ਼ਾਰ ਚਾਰ ਸੌ ਚੌਦਾਂ ਮਹਿਲਾਵਾਂ ਵੋਟ ਹੱਕ ਦਾ ਇਸਤੇਮਾਲ ਕਰਨਗੀਆਂ, ਜਿਨ੍ਹਾਂ ਦੇ ਵਿੱਚ ਬਾਰਾਂ ਥਰਡ ਜੈਂਡਰ ਹੋਣਗੇ। ਔਰ ਇਹਨਾਂ ਵੋਟਾਂ ਦੀ ਜੋ ਗਿਣਤੀ ਹੈ ਸਤਾਰਾਂ ਦਸੰਬਰ ਨੂੰ ਹੋਵੇਗੀ। ਔਰ ਲਗਾਤਾਰ ਹੀ ਜੇ ਕਹਿ ਦਈਏ ਕਿ ਅੱਜ ਇਹ ਚੋਣ ਮੈਦਾਨ ਦੇ ਵਿੱਚ ਜੋ ਕਹਿ ਦਈਏ ਕਿ ਜੋ ਕੈਂਡੀਡੇਟ ਖੜੇ ਹੋਏ ਨੇ, ਉਹਨਾਂ ਦਾ ਕਿਸਮਤ ਬੈਲਟ ਪੇਪਰਾਂ ਦੇ ਉੱਪਰ ਜੋ VOTING ਹੋ ਰਹੀ ਆ, ਉਹਦੇ ਕਿਸਮਤ ਪੂਰੀ ਆ, ਜੋ ਸਤਾਰਾਂ ਤਰੀਕ ਨੂੰ ਰਿਜ਼ਲਟ ਹੋਣਾ, ਉਸ ਦਿਨ ਨਾਮ ਅਨਾਉਂਸ ਹੋਣਗੇ। ਔਰ ਅ, ਜ਼ਿਲ੍ਹੇ ਭਰ ਦੀ ਗੱਲ ਕਰਾਂ ਤਾਂ ਗਿੱਦੜਬਾਹਾ ਦੀ ਗੱਲ ਕਰਦੇ ਹਾਂ, ਇੱਕ ਸੌ ਉਨਾਹਠ ਪੋਲਿੰਗ ਬੂਥ ਹੈ ਔਰ ਲੰਬੀ ਦੇ ਵਿੱਚ ਇੱਕ ਸੌ ਤਰਾਨਵੇਂ ਪੋਲਿੰਗ ਬੂਥ ਹੈ ਔਰ ਮਲੋਟ ਦੀ ਗੱਲ ਕਰਾਂ ਤਾਂ ਇੱਕ ਸੌ ਸੰਤਾਲੀ ਪੋਲਿੰਗ ਬੂਥ ਹੈ ਔਰ ਸ਼੍ਰੀ ਮੁਕਤਸਰ ਸਾਹਿਬ ਦੀ ਗੱਲ ਕਰਾਂ ਤਾਂ ਇੱਕ ਸੌ ਤੀਹ ਪੋਲਿੰਗ ਬੂਥ ਸਥਾਪਿਤ ਕੀਤੇ ਗਏ ਨੇ, ਜਿਹਦੇ ਵਿੱਚ ਤੇਰਾਂ ਅ, ਜ਼ਿਲ੍ਹਾ ਪ੍ਰੀਸ਼ਦ ਜ਼ੋਨ ਨੇ, ਬਲਾ ਪੰਚਾਇਤ ਸਮਿਤੀ ਸ਼੍ਰੀ ਮੁਕਤਸਰ ਸਾਹਿਬ ਵਿੱਚ ਵੀਹ ਜ਼ੋਨ ਔਰ ਪੰਚਾਇਤ ਸਮਿਤੀ ਮਲੋਟ ਅਤੇ ਲੰਬੀ ਵਿੱਚ ਪੱਚੀ ਪੱਚੀ, ਗਿੱਦੜਬਾਹਾ ਦੇ ਵਿੱਚ ਵੀ ਪੱਚੀ ਜ਼ੋਨ ਸ਼ਾਮਿਲ ਨੇ, ਜਿਨ੍ਹਾਂ ਦੇ ਵਿੱਚ ਗ- ਅ, ਲਗਾਤਾਰ ਹੀ ਵੋਟਿੰਗ ਹੋ ਰਹੀ ਹੈ ਸਵੇਰ ਤੋਂ ਹੀ। ਬੇਸ਼ੱਕ ਠੰਡ ਦਾ ਮਾਹੌਲ ਹੈ ਔਰ ਮੁਕਤਸਰ ਦੇ ਵਿੱਚ ਅੱਜ ਪਹਿਲੀ ਠੰਡ ਜੇ ਕਹਿ ਦਿਆਂ ਕਿ ਕੜਾਕੇ ਦੀ ਧੁੰਦ ਪਈ ਸੀ, ਵਿਜ਼ੀਬਿਲਟੀ ਜ਼ੀਰੋ ਹੋ ਗਈ ਸੀ, ਦਿਖਣਾ ਬੰਦ ਹੋ ਗਿਆ ਸੀ, ਲੇਕਿਨ ਫਿਰ ਵੀ ਲੋਕਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਕਿਉਂਕਿ ਲੋਕ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨ ਦੇ ਲਈ ਅ, ਪੋਲਿੰਗ ਬੂਥਾਂ ਦੇ ਉੱਪਰ ਪਹੁੰਚ ਰਹੇ ਨੇ। ਮਹਿਲਾਵਾਂ ਹੋਣ, ਆਦਮੀ ਹੋਣ, ਬਜ਼ੁਰਗ ਹੋਣ ਜਾਂ ਜੋ ਨੌਜਵਾਨ ਨੇ, ਉਹ ਸਭ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨ ਦੇ ਲਈ ਇੱਥੇ ਪਹੁੰਚ ਰਹੇ ਨੇ ਔਰ ਸਤਾਰਾਂ ਤਰੀਕ ਨੂੰ ਨਤੀਜੇ ਆਉਣੇ ਨੇ। ਕਿਸਮਤ ਪੂਰੀ ਅੱਜ ਲੋਕਾਂ ਦੇ ਹੱਥ 'ਚ ਆ, ਕਿਹੜੇ ਕਿਹੜੇ ਅ, ਉਮੀਦਵਾਰਾਂ ਦੇ ਅ, ਕਹਿ ਸਕਦਾ ਸਿਹਰਾ, ਜੋ ਜਿੱਤ ਦਾ ਸਿਹਰਾ ਹੁੰਦਾ, ਉਹਨਾਂ ਦੇ ਕਿਸਮਤ 'ਚ ਖੁੱਲਦੀ ਆ। ਹੁਣ ਤਸਵੀਰਾਂ ਬਾਖੂਬੀ ਨੇ। ਸ਼੍ਰੀ ਮੁਕਤਸਰ ਸਾਹਿਬ ਤੋਂ ਅਸ਼ਫਾਕ ਟੁੱਡੀ, Dainik Savera ਟੀਵੀ। ਅੱਜ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਪੂਰੇ ਪੰਜਾਬ ਭਰ ਦੇ ਵਿੱਚ ਹੋ ਰਹੀਆਂ ਨੇ। ਸਵੇਰ ਤੋਂ ਹੀ ਲੋਕਾਂ ਦੇ ਵਿੱਚ ਆਪਣੇ ਵੋਟ ਹੱਕ ਨੂੰ ਇਸਤੇਮਾਲ ਕਰਨ ਨੂੰ ਲੈ ਕੇ ਬੜਾ ਉਤਸ਼ਾਹ ਦਿਖ ਰਿਹਾ। ਤਸਵੀਰਾਂ ਮੁਕਤਸਰ ਦੇ ਉਦੈਕਰਨ ਦੇ ਜ਼ੋਨ ਦੀਆਂ ਨੇ। ਤਸਵੀਰਾਂ ਇੱਕ ਵਾਰੀ ਤੁਹਾਨੂੰ ਪਿੱਛੇ ਦੀਆਂ ਵਿਖਾਉਣ ਦੀ ਕੋਸ਼ਿਸ਼ ਕਰੂੰਗਾ ਕਿ ਮਹਿਲਾਵਾਂ ਲਾਈਨ ਦੇ ਵਿੱਚ ਖੜੀਆਂ ਹੋਈਆਂ ਨੇ, ਨਾਲ ਆਦਮੀ ਵੀ ਨੇ ਔਰ ਸਵੇਰ ਤੋਂ ਹੀ ਜੋ ਮੁਕਤਸਰ ਦੀ ਗੱਲ ਕਰਾਂ ਤਾਂ ਲਗਾਤਾਰ ਹੀ ਸੰਘਣੀ ਧੁੰਦ ਦੇ ਵਿੱਚ ਵੀ ਲੋਕਾਂ ਦਾ ਵੋਟ ਹੱਕ ਇਸਤੇਮਾਲ ਕਰਨ ਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਕਿਉਂਕਿ ਬਜ਼ੁਰਗ ਹੋਵੇ, ਨੌਜਵਾਨ ਹੋਵੇ, ਕਿਉਂਕਿ ਵੋਟਾਂ ਦਾ ਹਰ ਵਾਰ ਜਦੋਂ ਵੀ ਵੋਟਾਂ ਪੈਣੀਆਂ ਹੁੰਦੀਆਂ, ਵੋਟਾਂ ਦਾ ਮੇਲਾ ਹੀ ਕਿਹਾ ਜਾਂਦਾ ਹੈ, ਕਿਉਂਕਿ ਇਸ ਦਿਨ ਤਾਂ ਮੇਲੇ ਤੋਂ ਵੀ ਵੱਧ ਲੋਕਾਂ ਨੂੰ ਚਾਅ ਹੁੰਦਾ, ਕਿਉਂਕਿ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨ ਦੇ ਲਈ ਲੋਕ ਇਹ ਮਤਦਾਨ ਕੇਂਦਰਾਂ ਦੇ ਵਿੱਚ ਪਹੁੰਚਦੇ ਨੇ, ਕਿਉਂਕਿ ਆਪਣੇ ਪਸੰਦੀਦਾ ਉਮੀਦਵਾਰ ਨੂੰ ਲੋਕ ਵੋਟਾਂ ਪਾਉਂਦੇ ਨੇ। ਮੁਕਤਸਰ ਦੀ ਗੱਲ ਕਰਾਂ ਤਾਂ ਜ਼ਿਲ੍ਹੇ ਭਰ ਦੇ ਵਿੱਚ ਛੇ ਸੌ ਉਨੱਤੀ ਪੋਲਿੰਗ ਬੂਥ ਅ, ਬਣਾਏ ਗਏ ਨੇ, ਜਿਨ੍ਹਾਂ ਦੇ ਵਿੱਚ ਪੰਜ ਲੱਖ ਬਾਈ ਹਜ਼ਾਰ ਇੱਕ ਸੌ ਬਾਨਵੇਂ ਵੋਟਰ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨਗੇ, ਜਿਨ੍ਹਾਂ ਦੇ ਵਿੱਚ ਅ, ਅ, ਮਹਿਲਾਵਾਂ ਦੀ ਅ, ਵੱਖ-ਵੱਖ ਕਹਿ ਸਕਦਾ ਅ, ਲਗਾਤਾਰ ਹੀ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਦੇ ਆ ਰਹੇ ਨੇ, ਚਾਹੇ ਥਰਡ ਜੈਂਡਰ ਹੋਵੇ, ਜਿਨ੍ਹਾਂ ਦੇ ਵਿੱਚੋਂ ਉਹ ਵੀ ਆਪਣੇ ਅੱਜ ਵੋਟ ਹੱਕ ਦਾ ਇਸਤੇਮਾਲ ਕਰਨਗੇ। ਲੇਕਿਨ ਇੱਕ ਵਾਰੀ ਤਸਵੀਰਾਂ ਮੇਰੇ ਪਿੱਛੇ ਦੀਆਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਔਰ ਅ, ਤਸਵੀਰਾਂ ਬਖੂਬੀ ਨੇ, ਚਾਹੇ ਬਜ਼ੁਰਗ ਹੋਵੇ, ਤੁਸੀਂ ਸਾਹਮਣੇ ਦੇਖ ਸਕਦੇ ਹੋ, ਉਹ ਲਗਾਤਾਰ ਹੀ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨ ਦੇ ਲਈ ਪਹੁੰਚ ਰਹੇ ਨੇ। ਅ, ਆਦਮੀਆਂ ਦੀ ਗੱਲ ਕਰਾਂ ਤਾਂ ਦੋ ਲੱਖ ਬਹੱਤਰ ਹਜ਼ਾਰ ਸੱਤ ਸੌ ਛਿਆਹਠ ਆਦਮੀਆਂ ਦੇ ਵੱਲੋਂ ਜ਼ਿਲ੍ਹੇ ਭਰ ਦੇ ਵਿੱਚ ਵੋਟ ਪੋਲਿੰਗ ਕੀਤੀ ਜਾਊਗੀ ਔਰ ਔਰਤਾਂ ਦੀ ਗੱਲ ਕਰਾਂ ਤਾਂ ਅ, ਦੋ ਲੱਖ ਉਣੰਜਾ ਹਜ਼ਾਰ ਚਾਰ ਸੌ ਚੌਦਾਂ ਮਹਿਲਾਵਾਂ ਵੋਟ ਹੱਕ ਦਾ ਇਸਤੇਮਾਲ ਕਰਨਗੀਆਂ, ਜਿਨ੍ਹਾਂ ਦੇ ਵਿੱਚ ਬਾਰਾਂ ਥਰਡ ਜੈਂਡਰ ਹੋਣਗੇ। ਔਰ ਇਹਨਾਂ ਵੋਟਾਂ ਦੀ ਜੋ ਗਿਣਤੀ ਹੈ, ਸਤਾਰਾਂ ਦਸੰਬਰ ਨੂੰ ਹੋਵੇਗੀ। ਔਰ ਲਗਾਤਾਰ ਹੀ ਜੇ ਕਹਿ ਦਈਏ ਕਿ ਅੱਜ ਇਹ ਚੋਣ ਮੈਦਾਨ ਦੇ ਵਿੱਚ ਜੋ ਕਹਿ ਦਈਏ ਕਿ ਜੋ ਕੈਂਡੀਡੇਟ ਖੜੇ ਹੋਏ ਨੇ, ਉਹਨਾਂ ਦਾ ਕਿਸਮਤ ਬੈਲਟ ਪੇਪਰਾਂ ਦੇ ਉੱਪਰ ਜੋ VOTING ਹੋ ਰਹੀ ਆ, ਉਹਦੇ ਕਿਸਮਤ ਪੂਰੀ ਆ, ਜੋ ਸਤਾਰਾਂ ਤਰੀਕ ਨੂੰ ਰਿਜ਼ਲਟ ਹੋਣਾ, ਉਸ ਦਿਨ ਨਾਮ ਅਨਾਉਂਸ ਹੋਣਗੇ। ਔਰ ਜ਼ਿਲ੍ਹੇ ਭਰ ਦੀ ਗੱਲ ਕਰਾਂ ਤਾਂ ਗਿੱਦੜਬਾਹਾ ਦੀ ਗੱਲ ਕਰਦੇ ਹਾਂ, ਇੱਕ ਸੌ ਉਣਾਹਠ ਪੋਲਿੰਗ ਬੂਥ ਹੈ ਔਰ ਲੰਬੀ ਦੇ ਵਿੱਚ ਇੱਕ ਸੌ ਤਰਾਨਵੇਂ ਪੋਲਿੰਗ ਬੂਥ ਹੈ ਔਰ ਮਲੋਟ ਦੀ ਗੱਲ ਕਰਾਂ ਤਾਂ ਇੱਕ ਸੌ ਸੰਤਾਲੀ ਪੋਲਿੰਗ ਬੂਥ ਹੈ ਔਰ ਸ਼੍ਰੀ ਮੁਕਤਸਰ ਸਾਹਿਬ ਦੀ ਗੱਲ ਕਰਾਂ ਤਾਂ ਇੱਕ ਸੌ ਤੀਹ ਪੋਲਿੰਗ ਬੂਥ ਸਥਾਪਿਤ ਕੀਤੇ ਗਏ ਨੇ, ਜਿਹਦੇ ਵਿੱਚ ਤੇਰਾਂ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਨੇ, ਬਲਾ ਪੰਚਾਇਤ ਸਮਿਤੀ ਸ਼੍ਰੀ ਮੁਕਤਸਰ ਸਾਹਿਬ ਵਿੱਚ ਵੀਹ ਜ਼ੋਨ ਔਰ ਪੰਚਾਇਤ ਸਮਿਤੀ ਮਲੋਟ ਅਤੇ ਲੰਬੀ ਵਿੱਚ ਪੱਚੀ ਪੱਚੀ, ਗਿੱਦੜਬਾਹਾ ਦੇ ਵਿੱਚ ਵੀ ਪੱਚੀ ਜ਼ੋਨ ਸ਼ਾਮਿਲ ਨੇ, ਜਿਨ੍ਹਾਂ ਦੇ ਵਿੱਚ ਲਗਾਤਾਰ ਹੀ VOTING ਹੋ ਰਹੀ ਹੈ ਸਵੇਰ ਤੋਂ ਹੀ। ਬੇਸ਼ੱਕ ਠੰਡ ਦਾ ਮਾਹੌਲ ਹੈ ਔਰ ਮੁਕਤਸਰ ਦੇ ਵਿੱਚ ਅੱਜ ਪਹਿਲੀ ਠੰਡ ਜੇ ਕਹਿ ਦਿਆਂ ਕਿ ਕੜਾਕੇ ਦੀ ਧੁੰਦ ਪਈ ਸੀ, ਵਿਜ਼ੀਬਿਲਟੀ ਜ਼ੀਰੋ ਹੋ ਗਈ ਸੀ, ਦਿਖਣਾ ਬੰਦ ਹੋ ਗਿਆ ਸੀ, ਲੇਕਿਨ ਫਿਰ ਵੀ ਲੋਕਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਕਿਉਂਕਿ ਲੋਕ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨ ਦੇ ਲਈ ਪੋਲਿੰਗ ਬੂਥਾਂ ਦੇ ਉੱਪਰ ਪਹੁੰਚ ਰਹੇ ਨੇ। ਮਹਿਲਾਵਾਂ ਹੋਣ, ਆਦਮੀ ਹੋਣ, ਬਜ਼ੁਰਗ ਹੋਣ ਜਾਂ ਜੋ ਨੌਜਵਾਨ ਨੇ, ਉਹ ਸਭ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨ ਦੇ ਲਈ ਇੱਥੇ ਪਹੁੰਚ ਰਹੇ ਨੇ। ਔਰ ਸਤਾਰਾਂ ਤਰੀਕ ਨੂੰ ਨਤੀਜੇ ਆਉਣੇ ਨੇ। ਕਿਸਮਤ ਪੂਰੀ ਅੱਜ ਲੋਕਾਂ ਦੇ ਹੱਥ 'ਚ ਆ, ਕਿਹੜੇ ਕਿਹੜੇ ਉਮੀਦਵਾਰਾਂ ਦੇ ਕਹਿ ਸਕਦਾ ਸਿਹਰਾ, ਜੋ ਜਿੱਤ ਦਾ ਸਿਹਰਾ ਹੁੰਦਾ, ਉਹਨਾਂ ਦੇ ਕਿਸਮਤ 'ਚ ਖੁੱਲਦੀ ਆ। ਹੁਣ ਤਸਵੀਰਾਂ ਬਾਖੂਬੀ ਨੇ। ਸ਼੍ਰੀ ਮੁਕਤਸਰ ਸਾਹਿਬ ਤੋਂ ਅਸ਼ਫਾਕ ਟੁੱਡੀ, Dainik Savera ਟੀਵੀ।